ਇਹ ਹੈ ਜੀ ਹਾਵੜੇ ਦਾ ਕੁਛ ਇਦਾਂ ਦਾ ਨਜ਼ਾਰਾ। ਪਿੱਛੇ ਮੇਰੇ ਬ੍ਰਿਜ ਹੈ ਤੇ ਇੱਧਰ ਨੂੰ Howrah ਬ੍ਰਿਜ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹਦੀ ਚਾਬੀ। गणेश जी, ये लॉक तोड़ना है, इसका चाबी गुम हो गया। तो ये गुरुद्वारे के आगे गणेश जी की दुकान है, बॉडी बूडी लगाते हैं गाड़ियों को। लॉक मेरा चाबी खो गया था, हो गया कड़ाच। Thank you जी। कितने पैसे? ਪੈਸੇ ਨਹੀਂ ਕਹਿੰਦੇ ਲੈਣੇ। ਸਤਨਾਮ ਕਰਤਾ ਪੁਰਖ। ਸੋ ਇਹ ਸੀਗਾ ਜੀ ਦਾਨਕੁਨੀ ਦਾ ਗੁਰਦੁਆਰਾ ਸਾਹਿਬ। ਤੇ ਹੁਣ ਬਾਬਾ ਜੀ ਹਾਕਾਂ ਮਾਰ ਰਹੇ ਨੇ ਕਿ ਪ੍ਰਸ਼ਾਦਾ ਛਕ ਲਓ। ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ। ਸੋ ਇਦਾਂ ਦਾ ਸੀਗਾ ਸਾਰਾ ਗੁਰਦੁਆਰਾ ਸਾਹਿਬ, ਬਹੁਤ ਵਧੀਆ। ਇੱਥੇ ਰਾਤੀ ਮੱਛਰ ਤਾਂ ਸੀਗਾ ਪਰ ਨੀਂਦ ਬਹੁਤ ਵਧੀਆ ਆਈ। ਫਿਰ ਕੁਛ ਆ ਕੇ ਪਤਾ ਵੀ ਨਹੀਂ ਰਿਹਾ, ਥੱਕੇ ਹੋਏ ਸੀਗੇ। ਸੋ ਹੁਣ ਆਪਾਂ ਛਕਦੇ ਹਾਂ ਲੰਗਰ। ਇੱਧਰ ਆਪਣੇ ਏਰੀਏ ਦੇ ਬਹੁਤ ਸਾਰੇ ਪੰਜਾਬੀ ਇੱਥੇ, ਡਰਾਈਵਰ ਵੀਰ ਸਾਰੇ ਇੱਥੇ, ਗੱਡੀਆਂ ਦੀ ਟਰਾਂਸਪੋਰਟ ਵੀ ਹੈ ਨਾਲ। ਤੇ ਬਾਬਾ ਜੀ ਬੈਠੇ ਆ ਇੱਥੇ। ਤੇ ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਇਹ ਮਾਲਕ ਲੈ ਕੇ ਆਇਆ ਇੱਥੇ ਤੇ ਮਾਲਕ ਦਾ ਧੰਨਵਾਦ ਬਹੁਤ ਬਹੁਤ। ਤੇ ਹੁਣ ਆਪਾਂ ਘੁੰਮਾਂਗੇ ਕਲਕੱਤਾ ਸਾਰਾ ਤੇ ਬਾਬਾ ਜੀ ਤੋਂ ਇਜਾਜ਼ਤ ਲਈ ਆ, ਉਹ ਕਹਿੰਦੇ ਰਹਿ ਸਕਦੇ ਤੂੰ, ਕੋਈ ਗੱਲ ਨਹੀਂ। ਸੋ ਇੱਥੇ ਕੱਲ੍ਹ ਦੇ ਆਪਾਂ ਆਏ ਹੋਏ ਆ ਤੇ ਕੱਲ੍ਹ ਦੀ ਰੈਸਟ ਕਰਕੇ ਅੱਜ ਥੋੜ੍ਹਾ ਜਿਹਾ ਹੋਇਆ। ਕੱਲ੍ਹ ਮੌਸਮ ਵੀ ਖਰਾਬ ਸੀ ਮੀਂਹ ਦਾ, ਅੱਜ ਥੋੜ੍ਹਾ ਮੌਸਮ ਖੁੱਲ੍ਹਿਆ ਹੋਇਆ, ਦੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਹੋਈ ਹੈ। ਤੇ ਇੱਧਰਲੇ ਸਾਈਡ ਗੱਡੀਆਂ ਦੀ ਪਾਰਕਿੰਗ ਹੈ ਤੇ ਬਾਹਰ ਆਪਣੇ ਪੰਜਾਬੀ ਹੋਰ ਹੈ, ਉਹਨਾਂ ਦੀ ਦੁਕਾਨਾਂ ਵੀ ਨੇ। ਤੇ ਇੱਧਰਲੇ ਪਾਸੇ ਲੰਗਰ ਹਾਲ ਹੈ ਕਾਫੀ। ਇੱਥੇ ਹੁਣ ਮੈਂ ਲੰਗਰ ਛਕਿਆ ਤੇ ਉੱਪਰ ਗੁਰਦੁਆਰਾ ਸਾਹਿਬ ਸਾਰਾ ਬੜਾ ਸੋਹਣਾ ਇਮਾਰਤ ਬਣੀ ਹੋਈ ਹੈ। ਸੋ ਹੁਣ ਆਪਾਂ ਚੱਲਦੇ ਹਾਂ ਘੁੰਮਣ ਅੱਗੇ, ਕਲਕੱਤਾ ਬ੍ਰਿਜ ਆਊਗਾ ਜਿਹੜਾ ਮੇਨ, ਇੱਥੇ ਜਿਹੜੀਆਂ 10-15 ਜਗ੍ਹਾ ਘੁੰਮਣ ਵਾਲੀਆਂ ਉਹ ਘੁੰਮਾਂਗੇ ਹੁਣ ਆਪਾਂ। ਸੋ ਬਾਬਾ ਜੀ ਤੋਂ ਇਜਾਜ਼ਤ ਲੈ ਕੇ ਆਪਾਂ ਚੱਲਦੇ ਹਾਂ। ਠੀਕ ਹੈ ਬਾਬਾ ਜੀ, ਮੈਂ ਜਾ ਆਵਾਂ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੱਬ ਦਿਓ। ਸੋ ਇਸੇ ਤਰ੍ਹਾਂ ਮੈਂ ਘੁੰਮਦਾ ਰਹਿਣਾ ਤੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਰਹੂੰਗਾ। ਗੁਰਦੁਆਰਾ ਸਾਹਿਬ ਦੇ ਅੱਗੇ ਨਾ ਕਾਫੀ ਚੜ੍ਹਾਈ ਹੈ, ਹੁਣ ਦੇਖਦੇ ਹਾਂ ਕਿਵੇਂ ਚੜ੍ਹ ਹੁੰਦੀ ਹੈ। ਚੜ੍ਹ ਜਾਂਦਾ ਵੈਸੇ ਤਾਂ, ਇੱਕ ਵਾਰ ਮੈਂ ਕੱਲ੍ਹ ਗਿਆ ਸੀ, ਚੜ੍ਹ ਗਿਆ ਸੀ। ਅੱਜ ਦੇਖਦੇ ਹਾਂ ਵੀ ਚੜ੍ਹਦਾ ਕਿ ਨਹੀਂ। ਅੱਜ ਚੜ੍ਹ ਗਿਆ ਲੱਗਦਾ ਕੰਮ। ਗੇਅਰ ਕੱਲ੍ਹ ਦੂਆ ਪਾ ਲਿਆ ਸੀ, ਅੱਜ ਤੀਏ ਗੇਅਰ 'ਚ ਚੜੂਗਾ।
ਚੜੂਗਾ ਚੜੂਗਾ, ਜੇ ਤਾਂ ਦੋਏ ਪੈਡਲ ਵੱਜਣ ਫਿਰ ਤਾਂ ਚੜ ਜਵੇ। ਹੁਣ ਵੱਜਦਾ ਇੱਕੋ ਪੈਡਲ ਆ ਇੱਥੇ, ਪਤਾ ਹੀ ਆ ਤੁਹਾਨੂੰ। ਖਿੱਚ ਕੇ ਲੈ ਜਾਣਾ ਆਪਾਂ, ਚੜਾ ਦੇਣਾ। ਸੋ ਆਪਾਂ ਚੜ ਗਏ ਹਾਂ ਜੀ ਰੋਡ ਤੇ। ਹੁਣ ਦੇਖਦੇ ਹਾਂ ਆਪਾਂ ਜਿਹੜੇ ਜਿਹੜੇ ਪੁਆਇੰਟ ਦੇਖਣ ਵਾਲੇ ਆ। ਪਿੱਛੇ ਰੋਡ ਦਿੱਲੀੋਂ ਆਉਂਦਾ ਤੇ ਇੱਧਰ ਨੂੰ ਕਲਕੱਤੇ ਦੇ ਵਿੱਚ ਐਂਟਰ। ਸੋ ਆਪਾਂ ਵੀ ਹੋ ਗਏ ਐਂਟਰ। ਜਦੋਂ ਆਪਾਂ ਇਹ ਦਾਨਕੁਨੀ ਦਾ ਗੁਰਦੁਆਰਾ ਸਾਹਿਬ ਹੈ, ਸੋ ਇੱਥੇ ਲਾ ਕੇ ਗੱਤੇ ਦੀ ਦੁਕਾਨ ਵੀ ਹੈ, ਇੱਥੋਂ ਹੀ ਆਪਾਂ ਗੱਤਾ ਲੈ ਕੇ ਸਾਈਕਲ ਪੈਕ ਕਰ ਲੈਣਾ। ਇੱਥੋਂ Howrah ਬ੍ਰਿਜ ਹੈਗਾ ਜੀ 13 ਕਿਲੋਮੀਟਰ, ਅੱਧੇ ਘੰਟੇ ਦਾ ਰਸਤਾ ਹੈ। ਗੱਡੀ ਵਾਸਤੇ ਆ ਇਹ ਅੱਧਾ ਘੰਟਾ, ਸਾਈਕਲ ਤੇ ਵੱਧ ਵੀ ਲੱਗ ਸਕਦਾ ਹੈ। Finally reached in Kolkata, Punjab to by road. ਇਹ ਹੈ ਜੀ Howrah bridge. Finally reached in Howrah. Yellow taxi, ਯਾਤਰੀ ਸਾਥੀ। ਕੱਲ੍ਹ ਨੂੰ ਆਪਾਂ ਇਹਦੇ ਵਿੱਚ ਜਾਣਾ ਏਅਰਪੋਰਟ ਨੂੰ।
ਸੋ ਇਹ ਜਿਹੜੀਆਂ ਪੀਲੀਆਂ ਟੈਕਸੀਆਂ ਜਾਂਦੀਆਂ, ਇਹ ਯਾਤਰੀ ਸਾਥੀ ਐਪ ਡਾਊਨਲੋਡ ਕਰ ਲੈਂਦੇ ਆਪਾਂ, ਪਰ ਮੈਂ ਕੀਤਾ ਸੀਗਾ, ਉਹ ਚੱਲਿਆ ਹੈ ਨਹੀਂ, ਕਿਉਂਕਿ ਇਹ ਦੂਏ ਲੋਟ ਜ਼ਿਆਦਾ ਸਵਾਰੀਆਂ ਨੂੰ ਚੱਕਦੇ ਨੇ, ਯਾਤਰੀ ਸਾਥੀ ਇਹਨਾਂ ਦਾ ਘੱਟੇ ਚੱਲਦਾ। ਸੋ ਓਲਾ ਉਬਰ ਐਪ ਇੱਥੇ ਚੱਲਦਾ, ਉਹਦੇ ਨਾਲ ਮੈਂ ਟੈਕਸੀ ਮੰਗਾਈ ਸੀ, ਉਹ ਸੈੱਟ ਹੈ ਕੰਮ। ਹੁਣ ਆਪਾਂ ਕਰਦੇ ਹਾਂ Howrah ਬ੍ਰਿਜ ਦੀ ਗੱਲ। ਇਹ ਬਿਨਾਂ ਨਟਾਂ ਤੋਂ ਬਣਿਆ ਹੋਇਆ, ਇਹ ਰਿਵਟਾਂ ਨਾਲ ਖੜ੍ਹਾ, ਕਾਫੀ ਇਹਨੂੰ ਸਟੀਲ ਲੱਗੀ ਹੋਈ ਹੈ, ਦੋ ਪਿੱਲਰਾਂ 'ਤੇ ਖੜ੍ਹਾ ਇਹ। ਥੱਲੇ ਇਹਦੇ ਕੋਈ ਬ੍ਰਿਜ ਦੇ ਪਿੱਲਰ ਹੈ ਨਹੀਂਗਾ। ਸੋ ਇੱਦਾਂ ਦਾ ਬ੍ਰਿਜ ਹੈ। ਸੋ ਹੁਣ ਇਹ ਬ੍ਰਿਜ ਪਾਰ ਕਰਕੇ ਇੱਕ ਬੜਾ ਬਾਜ਼ਾਰ ਮਾਰਕੀਟ ਆਉਂਦੀ ਹੈ, ਉਹ ਵੀ ਦੇਖਦੇ ਹਾਂ ਆਪਾਂ। ਸੋ ਇਸ ਤੋਂ ਬਾਅਦ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ। ਤੋ ਇਹਦੇ ਵਿੱਚ ਹੋਰ 3-4 ਬ੍ਰਿਜ ਹੋਰ ਵੀ ਹੈ, ਜੋ ਤੁਸੀਂ ਬੋਟ ਹਾਇਰ ਕਰਕੇ ਉਹ ਦੇਖ ਸਕਦੇ ਹੋ ਜਾ ਕੇ। ਇੱਕ ਇੱਥੇ ਰੈਸਟੋਰੈਂਟ ਵੀ ਹੈ ਮੌਂਕੀ ਬਾਰ, ਜਿੱਥੋਂ ਵਿਊ ਵਧੀਆ ਆਉਂਦਾ। ਇੱਦਾਂ ਦਾ ਘਾਟ ਦਾ ਕੁਛ ਨਜ਼ਾਰਾ ਹੈ। ਹੁਣ ਆਪਾਂ ਘਾਟ 'ਤੇ ਪਹੁੰਚ ਗਏ ਹਾਂ। ਇੱਧਰਲੇ ਪਾਸੇ ਬੜਾ ਬਾਜ਼ਾਰ ਹੈ, ਜਿੱਥੋਂ ਆ ਬੰਦੇ ਪੌੜੀਆਂ ਜਿਹੀਆਂ ਉਤਰਦੀਆਂ ਨੇ। ਸੋ ਇੱਧਰਲੇ ਪਾਸੇ ਲੋਕੀ ਨਹਾਉਂਦੇ ਵੀ ਨੇ ਵਿੱਚ ਇੱਥੇ। ਸੋ ਇੱਥੇ ਹੁੰਦਾ ਸਨਸੈੱਟ ਦਿਖਦਾ ਬਹੁਤ ਵਧੀਆ। ਸੋ ਮੈਂ ਹੋ ਗਿਆ ਲੇਟ, ਇਸ ਕਰਕੇ ਕੁਛ ਅੱਜ ਬੱਦਲ ਵੀ ਹੈ, ਸੋ ਸਨਸੈੱਟ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਿਆ। ਸੋ ਫਿਰ ਕਦੇ ਆਵਾਂਗੇ, ਦੇਖਾਂਗੇ। ਸੋ ਇੱਦਾਂ ਦੇ ਤਿੰਨ ਬ੍ਰਿਜ, ਜਿੱਦਾਂ ਉਹ ਪਰੇ ਕਿਸ਼ਤੀ ਫਿਰਦੀ ਆ, ਇੱਦਾਂ ਦਾ ਤੁਸੀਂ ਉਹਦੇ ਵਿੱਚ ਜਾ ਕੇ ਉਹ ਬ੍ਰਿਜ ਵੀ ਦੇਖ ਸਕਦੇ ਹੋ। ਅਤੇ ਤੁਸੀਂ ਲੰਚ ਦੇ ਟਾਈਮ ਇੱਥੇ ਆਓ ਤਾਂ ਸ਼ਾਮ ਦਾ ਦ੍ਰਿਸ਼ ਤੁਹਾਨੂੰ ਵਧੀਆ ਦੇਖਣ ਨੂੰ ਮਿਲੂਗਾ।
ਬਹੁਤ ਲੰਬਾ ਸਫ਼ਰ ਕਰਕੇ ਆਪਾਂ ਅੱਧੇ ਘੰਟੇ ਦੀ ਡਰਾਈਵ ਕਰਕੇ ਆਏ ਹਾਂ ਇੱਥੇ।
ਕਾਫੀ ਦੂਰ ਤੱਕ ਕੁਛ ਇੱਦਾਂ ਇੱਥੇ ਲੋਕੀ ਬੈਠੇ ਆ, ਨਜ਼ਾਰਾ ਲੈ ਰਹੇ ਆ ਸ਼ਾਮ ਦਾ ਤੇ ਸੂਰਜ ਛਿਪ ਗਿਆ। ਅੱਜ ਕੁਛ ਮੌਸਮ ਸਾਫ਼ ਨਹੀਂ ਹੈ,
ਜੇ ਤੁਸੀਂ ਸਨਸੈਟ ਦਾ ਨਜ਼ਾਰਾ ਦੇਖਣਾ ਤਾਂ ਇੱਥੇ ਬਹਿ ਕੇ ਦੇਖ ਸਕਦੇ ਹੋ,
ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ ਘੁੰਮਦਾ ਘੁਮਾਉਂਦਾ।
ਪਰ don't worry, ਆਪਾਂ ਤੁਹਾਨੂੰ ਸ਼ਾਮ ਦਾ ਨਜ਼ਾਰਾ ਦਿਖਾਵਾਂਗੇ ਬ੍ਰਿਜ ਦਾ, ਕਿੰਨੀ ਲਾਈਟਿੰਗ ਸੋਹਣੀ ਕਰੀ ਹੁੰਦੀ ਹੈ।
ਵੀ ਮੈਨੂੰ ਲੱਗਦਾ ਟੂਰਿਸਟ ਨਾਲੇ ਭਰਿਆ ਹੋਇਆ ਜਾਂ ਸਵਾਰੀਆਂ ਹੋਣਗੀਆਂ ਇੱਧਰੋਂ ਉੱਧਰ ਸ਼ਿਫਟ ਕਰਨ ਲਈ। ਦੁਬਈ ਵਾਲਾ ਜੇ ਪਰ ਦੁਬਈ ਆ, ਉਹੀ ਚੀਜ਼ ਇੱਥੇ ਆ। ਉੱਧਰੋਂ ਇੱਧਰ ਜਾਣ ਲਈ ਇਹ ਉਹਨਾਂ ਦਾ ਇਸਤੇਮਾਲ ਕਰਦੇ ਨੇ ਆ ਬੇੜੀਆਂ ਦਾ, ਛੋਟੀਆਂ ਛੋਟੀਆਂ ਦਾ। ਤੇ ਹੁਣ ਇਹ ਬੱਸ ਚੱਲੀ ਆ ਉੱਧਰ।
इसे लोड करते हैं, ये सब बाहर बाहर देश में भी जाता है।
अच्छा, बाहर देश के लिए जो यहाँ लोकल माल है,
हाँ, लोकल में ही जाता है, बाहर बाहर, मतलब ये आपका सुंदरबन हो गया।
दिल्ली हो गया,
ना ना, दिल्ली उल्ली यहाँ से नहीं जाता है, ये अपना लोकल में ही जाता है।
अच्छा लोकल मार्केट में ही जाता है।
हाँ,
तो क्या माल होता है ऐसे ज़्यादा?
मतलब वही चावल, दाल, तेल, मसाला, राशन का, खाने पीने का सामान।
अच्छा, राशन का जो भी। अच्छा अच्छा, यहाँ पूरा मार्केट है बड़ा।
हाँ, ये इसी को बोलते हैं बड़ा बाजार मार्केट, कलकत्ता बड़ा बाजार मार्केट।
अच्छा, बड़ा बाजार मार्केट। ਸੋ ਮੈਂ ਕਲਕੱਤਾ ਬੜਾ ਬਾਜ਼ਾਰ ਮਾਰਕੀਟ ਤੋਂ ਬਾਅਦ ਆਪਾਂ ਬ੍ਰਿਜ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਸਟੇਸ਼ਨ। ਇਹ ਪੂਰੀ ਹੱਬ ਆ ਇੱਥੇ, ਜਿੱਧਰੋਂ ਆਪਣਾ ਮਾਲ ਢੋਆ ਢੋਆਈ ਸਮੁੰਦਰ ਚੋਂ ਹੁੰਦਾ ਇੱਥੇ। ਇਹ ਦੇਖੋ ਤਾਂਗਾ ਗਾੜੀ, ਬੰਦੇ ਕੋ ਬਿਠਾਣੇ ਕੇ ਲਈ ਹੋਤਾ ਹੈ, ਇਹ ਮਾਲ ਲੋਡ ਕਰਕੇ ਜਾ ਰਹਾ ਬਾਈ। ਇਹ ਬਹੁਤ ਪੁਰਾਣੇ ਚੱਲਦੇ ਸੀ ਪਹਿਲਾਂ ਇੱਥੇ, ਹੁਣ ਤਾਂ ਰੇਹੜੀਆਂ ਰੂੜੀਆਂ ਜਿਹੀਆਂ ਆ ਗਈਆਂ। ਦੇਖੋ ਗੋਰਿਆਂ ਦੀਆਂ ਬਣਾਈਆਂ ਹੋਈਆਂ ਬਿਲਡਿੰਗਾਂ ਖੰਡਰ ਬਣ ਗਈਆਂ। ਉਹ ਦਰਖਤ ਦਰਖਤ ਬਿਲਡਿੰਗਾਂ ਦੇ ਵਿੱਚ ਜੰਮੇ ਪਏ ਆ। ਇੱਦਾਂ ਦੀਆਂ ਬਿਲਡਿੰਗਾਂ ਕਾਫੀ ਦੇਖਣ ਨੂੰ ਵਿੱਚ ਮਿਲੀਆਂ, ਜਿਹਦੇ ਵਿੱਚ ਪਿੱਪਲ ਜੰਮੇ ਹੋਏ ਆ, ਵਧੀਆ ਬਣਾਈਆਂ ਹੋਈਆਂ ਸੀ ਵੈਸੇ ਉਸ ਟਾਈਮ ਦੀਆਂ, ਪਰ ਇਹਨਾਂ ਦੇ ਵਿੱਚ ਦਰਖਤ ਜੰਮ ਗਏ ਹੁਣ। ਉਹ ਆ ਇੱਕ ਸਾਹਮਣੇ, ਇੱਦਾਂ ਦੀਆਂ ਪਿੱਛੇ ਬਹੁਤ ਨੇ।
ਆਪਾਂ ਬੱਸ ਦਾ ਸਫ਼ਰ ਵੀ ਕਰਕੇ ਦੇਖਾਂਗੇ, ਬੱਸਾਂ ਦੇ ਵਿੱਚ ਵੀ ਬਹੁਤ ਭੀੜ ਭੜੱਕਾ ਇੱਥੇ। ਇਹ ਵਾਲਾ ਜਿਹੜਾ ਰੇਲਵੇ ਸਟੇਸ਼ਨ ਹੈ, ਇੰਡੀਆ ਦਾ ਸਭ ਤੋਂ ਪਹਿਲਾ ਰੇਲਵੇ ਸਟੇਸ਼ਨ ਹੈ। ਇਹਨੂੰ ਕਹਿੰਦੇ ਸੀ ਈਸਟ ਇੰਡੀਅਨ ਰੇਲਵੇ ਸਟੇਸ਼ਨ।
ਬਹੁਤ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ, ਵੱਡਾ ਕੰਪਲੈਕਸ ਬਣਿਆ ਹੋਇਆ।
1845 'ਚ ਇਹਦੇ ਆਪਣੀ ਮੀਟਿੰਗ ਹੋ ਗਈ ਸੀ। 1851 ਦਾ ਫਿਰ ਇਹਨੂੰ ਠੇਕਾ ਮਿਲ ਗਿਆ ਸੀ ਮੈਨੂੰ। ਉਹਦੇ ਬਾਅਦ ਫਿਰ ਆਪਾਂ ਇਹ 1854 'ਚ ਆਪਾਂ ਇਹ ਖੋਲ੍ਹਤਾ ਸੀ ਲੋਕਾਂ ਵਾਸਤੇ, Howrah ਤੋਂ ਹੁਗਲੀ ਜਾਣ ਲਈ। ਸਾਲ 1936 'ਚ ਬਣਿਆ ਸੀਗਾ ਇਹ, ਸ਼ੁਰੂ ਹੋਇਆ ਸੀ 42 'ਚ ਬਣ ਕੇ ਤਿਆਰ ਹੋ ਗਿਆ ਸੀ। 43 ਨੂੰ 1943 'ਚ ਜਨਤਾ ਵਾਸਤੇ ਖੋਲ੍ਹਤਾ ਸੀ ਇਹ। ਫਿਰ ਉਸ ਤੋਂ ਬਾਅਦ ਇਹ ਇੱਦਾਂ ਦੇ ਦੱਸਦੇ ਆ ਲੋਕੀ, ਕਹਿੰਦੇ ਰਾਤ ਨੂੰ ਇਹ 12-1 ਵਜੇ ਬੰਦ ਵੀ ਕਰ ਦਿੰਦੇ ਨੇ। ਉਹ ਕਾਹਤੇ ਕਰਦੇ ਨੇ? ਉਹ ਕਰਦੇ ਆ ਇਹ ਤਾਂ ਵੀ ਕਹਿੰਦੇ ਰਾਤ ਨੂੰ ਇਹਦਾ ਪੁਲ ਦਾ ਡਿੱਗਣ ਦਾ ਖਤਰਾ ਪੈਦਾ ਹੋ ਜਾਂਦਾ। ਹੁਣ ਇਹ ਨਹੀਂ ਪਤਾ ਵੀ ਕਿਉਂ। ਜੇ ਉਹ ਦੇਖੋ ਕਿੰਨੇ ਲੋਕੀ ਉੱਪਰ ਤੁਰੇ ਜਾ ਰਹੇ ਨੇ, ਇੱਧਰੋਂ ਉੱਧਰ ਕ੍ਰਾਸ ਕਰਦੇ ਨੇ, ਅਤੇ ਨਾਲ ਸਾਈਡ 'ਤੇ 8-9 ਫੁੱਟ ਚੌੜਾ ਰਸਤਾ ਦੋਨਾਂ ਪਾਸੇ ਹੈਗਾ।
ਸੋ ਇੱਦਾਂ ਦੀਆਂ ਫੈਰੀਆਂ ਵੀ ਚੱਲਦੀਆਂ ਰਹਿੰਦੀਆਂ ਵਿੱਚ ਇੱਥੇ। ਇੱਥੇ ਕਾਫੀ ਲੋਕੀ ਆ, ਦੇਖੋ ਆਲੇ ਦੁਆਲੇ ਬੈਠੇ ਆ, ਦਿਖਾਉਣਾ ਤੁਹਾਨੂੰ ਘਾਟ ਦੇ ਉੱਪਰ। ਉਹ ਦੇਖੋ ਕਿਵੇਂ ਜਾ ਰਹੇ ਆ ਲੋਕੀ ਇੱਧਰੋਂ ਉੱਧਰ ਪਾਰ ਕਰਨ ਲਈ। ਬਹੁਤ ਰਸ਼ ਸੀਗਾ ਜਦ ਮੈਂ ਲੰਘਿਆ ਉੱਪਰ ਦੀ।
ਤੇ ਲੋਕੀ ਉੱਧਰੋਂ ਆਰ ਪਾਰ ਹੋ ਰਹੇ ਆ ਤੁਰ ਕੇ, ਤੇ ਇਦਾਂ ਦਾ ਕੁਛ ਨਜ਼ਾਰਾ ਇੱਥੇ ਦਾ ਸ਼ਾਮ ਦਾ। ਕਾਫੀ ਲੋਕੀ ਇੰਜੋਏ ਕਰ ਰਹੇ ਆ ਬੈਠੇ।
ਲੋਕੀ ਵੀਡੀਓ ਬਣਾ ਰਹੇ ਨੇ, ਕੋਈ ਬੈਠਾ, ਕੋਈ ਦੇਖ ਰਿਹਾ। ਸੋ ਇੱਦਾਂ ਦਾ ਨਜ਼ਾਰਾ ਇਹ ਸ਼ਾਮ ਦਾ। ਸੋ ਆਪਾਂ ਦੇਖਣੀ ਆ ਤਾਂ ਹੋਰ ਵੀ ਕਈ ਪੁਆਇੰਟ ਸੀ, ਪਰ ਇੱਥੇ ਲੇਟ ਹੋ ਗਏ।
Howrah ਬ੍ਰਿਜ।
ਬੜਾ ਬਾਜ਼ਾਰ 'ਚ ਘੁੰਮੀ ਗਿਆ ਮੈਂ, ਰੇਲਵੇ ਸਟੇਸ਼ਨ 'ਤੇ ਘੁੰਮੀ ਗਿਆ। ਆਪਣੇ ਜਿਹੜੇ ਮਿਸ ਹੋਏ ਆ ਪੁਆਇੰਟ, ਵਿਕਟੋਰੀਆ ਮੈਮੋਰੀਅਲ, Howrah bridge ਤਾਂ ਆਪਾਂ ਦੇਖ ਲਿਆ, ਜੇਮਸ, ਇੱਕ ਆਪਣਾ ਬਿਰਲਾ ਮੰਦਿਰ ਵੀ ਬਣਿਆ ਹੋਇਆ ਇੱਥੇ, ਜਿਹੜੇ ਆਪਾਂ ਪਿਲਾਣੀ 'ਚ ਵੀਡੀਓ ਬਣਾਈ ਸੀ, ਉਹਨਾਂ ਨੇ ਇੱਥੇ ਮੰਦਿਰ ਦਾ ਨਿਰਮਾਣ ਵੀ ਕੀਤਾ ਤਾ, ਹਿੰਦੂ ਟੈਂਪਲ। ਇੱਕ ਚਰਚ ਸੀ, ਉਹ ਵੀ ਦੇਖਣੀ ਸੀ, ਦੇਖਣੀ ਕੀ ਤੁਹਾਨੂੰ ਵੀ ਦਿਖਾਉਣੀ ਸੀ। ਸੋ ਇੱਦਾਂ ਦੇ ਕਾਫੀ ਪੁਆਇੰਟ ਮੇਰੇ ਰਹਿ ਗਏ ਆ।
ਸੋ ਉਹ ਖੜਾ ਜੀ ਆਪਣਾ ਲੰਬਰੇਟਾ। ਇੱਧਰ ਰੋਡ ਚੱਲ ਰਿਹਾ, ਬਹੁਤ ਟ੍ਰੈਫਿਕ। ਹੁਣ ਆਪਾਂ ਚੱਲਦੇ ਆਂ। ਅੱਛਾ, ਗੋਰੇ ਵੀ ਫਿਰਦੇ ਆ ਭਾਈ ਇੱਥੇ ਘੁੰਮਦੇ। ਗੋਰੇ ਘੁੰਮਦੇ ਫਿਰਦੇ ਸੀ, ਉਹਨਾਂ ਨੇ ਦੇਖਿਆ ਭੀੜ ਭੜੱਕਾ ਜ਼ਿਆਦਾ ਤਾਂ ਉਹ ਲੰਘ ਗਏ।
ਸੋ ਜਿਹੜੇ ਮੇਨ ਪੁਆਇੰਟ ਸੀ, ਇੱਕ ਤਾਂ ਵਿਲੀਅਮ ਫੋਰਟ ਦੇਖਣਾ ਸੀ, ਇੱਕ ਪਾਰਕ ਇੱਥੇ ਦੂਜੇ ਲੁੱਟ ਵੀ ਹੈ। ਸੋ ਇੱਕ ਹੈਗਾ ਨੁੱਕੜ ਮਸਜਿਦ, ਉਹ ਵੀ ਦੇਖਣੀ ਸੀ। ਬਿਰਲਾ ਇੰਡਸਟਰੀਅਲ ਟੈਕਨਲ, ਇਹ ਨਹੀਂ ਆਪਾਂ ਦੇਖਣਾ ਸੀ। ਇਕੋ ਪਾਰਕ ਦੇਖਣਾ ਸੀ। ਇਹ ਬਲਰ ਮੱਠ ਹੈ ਇੱਕ, ਉਹ ਵੀ ਦੇਖ ਸਕਦੇ ਹੋ ਤੁਸੀਂ ਇੱਥੇ ਆ ਕੇ। ਸੋ ਇਹ ਚੀਜ਼ਾਂ ਆਪਣੀਆਂ ਰਹਿ ਗਈਆਂ, ਹੁਣ ਆਪਾਂ ਇਹ ਚੀਜ਼ਾਂ ਫਿਰ ਕਦੇ ਦੇਖਾਂਗੇ ਆ ਕੇ। ਸੋ ਆਪਣੀ ਕੱਲ੍ਹ ਨੂੰ ਹੈ ਫਲਾਈਟ। ਸੋ ਹੁਣ ਆਪਾਂ ਚੱਲਦੇ ਹਾਂ ਸਿੱਧਾ ਗੁਰਦੁਆਰਾ ਸਾਹਿਬ ਅਤੇ ਰੈਸਟ ਕਰਦੇ ਅਤੇ ਮੰਗਾਉਂਦੇ ਹਾਂ ਆਪਾਂ ਟੈਕਸੀ ਅਤੇ ਆਪਾਂ ਚੱਲੀਏ, ਅਗਲਾ ਸਫ਼ਰ ਸ਼ੁਰੂ ਕਰੀਏ। ਸੋ ਹੁਣ ਆਪਾਂ ਚੱਲਦੇ ਹਾਂ ਵਾਪਸ ਗੁਰਦੁਆਰਾ ਸਾਹਿਬ। ਸੋ ਅਗਲੀ ਵਾਰੀ ਆਵਾਂਗੇ ਕਿਤੇ, ਜਿਹੜੇ ਬਾਕੀ ਦੇ ਪੁਆਇੰਟ ਬਚ ਗਏ। ਇੱਥੇ ਕਾਫੀ ਪੁਆਇੰਟ ਨੇ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਦੱਬ ਦਿਓ। ਸੋ ਮਿਲਦੇ ਹਾਂ ਆਪਾਂ ਹੁਣ ਥਾਈਲੈਂਡ।
ਸੋ ਆਪਾਂ ਹੁਣ ਖੜੇ ਆ ਇੱਥੋਂ ਟੈਕਸੀ ਲੈਣ ਨੂੰ, ਬੱਸ ਲੈਣ ਨੂੰ। ਬੱਸ ਵੀ ਰੋਕੀ ਫਿਰ ਪਤਾ ਨਹੀਂ ਕਦੋਂ ਚੱਲਣ ਵਾਲੇ ਨੇ ਰੋਕ ਲਈ ਸੀ ਬੱਸ, ਦੇਖ ਕੇ ਵੀ ਖਾਨੀ ਚੜ੍ਹਨ ਨੂੰ ਇਹ ਖੜਾ, ਪਰ ਇੱਥੇ ਇਹਦਾ ਮਤਲਬ ਬੱਸ ਰੁਕਦੀ ਆ। ਹੁਣ ਮੈਨੂੰ ਐ ਨਹੀਂ ਪਤਾ ਮੈਂ ਚੜ੍ਹਨਾ ਕਿਹੜੀ ਆ ਬੱਸ, ਜੇ ਮੈਂ ਚੜ੍ਹ ਗਿਆ ਕਿਤੇ ਹੋਰੇ ਨਾ ਪਾਸੇ ਚਲੇ ਜਾਵਾਂ। ਹੁਣ ਇੱਥੇ ਟੈਕਸੀ ਲੈ ਕੇ ਥੋੜ੍ਹਾ ਬਹੁਤਾ ਟਾਈਮ ਆ ਜਿਹੜਾ ਉਹ ਘੁੰਮ ਲੈਂਦੇ ਆ, ਫਿਰ ਆਪਣੀ ਇੱਥੋਂ ਰਾਤ ਦੀ 12 ਵਜੇ ਦੀ ਫਲਾਈਟ ਹੈ। 3 ਘੰਟੇ ਪਹਿਲਾਂ 9 ਵਜੇ ਏਅਰਪੋਰਟ ਪਹੁੰਚਣਾ ਆਪਾਂ, ਹਲੇ 9 ਵਜੇ ਹਨੇਰਾ ਹੋ ਗਿਆ। ਸੋ ਪਹੁੰਚਦੇ ਆ ਫਿਰ ਏਅਰਪੋਰਟ।
ਟੈਕਸੀ ਮਿਲੀ ਨਹੀਂ, ਬੱਸ ਚੜ੍ਹਨਾ ਪੈ ਗਿਆ। ਹੁਣ ਡਨਲਪ ਬੱਸ ਅੱਡੇ 'ਚੋਂ ਟੈਕਸੀ ਲੈ ਕੇ ਆਉਂਗਾ।
ਹੁਣ ਆਪਾਂ ਡਨਲਪ ਬੱਸ ਸਟੈਂਡ ਤੇ ਉਤਰਾਂਗੇ, ਇੱਥੋਂ ਫਿਰ ਟੈਕਸੀ ਦਾ ਕੋਈ ਅਰੇਂਜਮੈਂਟ ਕਰਾਂਗੇ, ਬਾਕੀ ਦੇਖਦੇ ਹਾਂ ਫਿਰ। आखिरकार सीट मिल ही गया बस में, तो अभी जाएंगे आगे। कोई टाइम लगेगा 10 ਮਿੰਟ, 5-10 ਮਿੰਟ लगेगा और डनलप जाने में। तो देखते हैं क्या होता है आगे।
वाले रनकोने वाले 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 रनकोने वाले कालीपुर डानकुनी डानकुनी वाले डानकुनी।
ਨਿਕਲਦੀ ਹੁਣ ਉਰੇ ਭਮੀਰੀ ਘੁਮਾਤੀ ਆਪਾਂ, ਕਹਿੰਦਾ 400 ਰੁਪਇਆ ਲੱਗੂਗਾ।